Maya ਦੀ ਨੂੰਹ ਵੀ ਆ ਰਹੀ ਆ ਨੀ ਕੁੱਟੜੀ, ਇਹ ਕੀ ਕਰਨ ਆ ਰਹੀ ਆ ਕੰਜਰੀ? ਹੁਣ ਮੈਂ ਤਾਂ ਜਾਵਾਂ ਕੇਰਾਂ, ਸਾਡੇ ਵੀ ਨਾ ਕਿਤੇ ਆ ਜੇ।
ਮਾਮੀ, ਖੜ ਜਾ, ਖੜ ਜਾ।
ਹਾਂ, ਕੀ ਕਹਿਣਾ ਸੁੱਖੀ?
ਮਾੜੀ ਮੋਟੀ ਸੰਗ ਮੰਨਿਆ ਕਰੋ ਮਾਮੀ ਤੁਸੀਂ।
ਨੀ ਸ਼ਰਮ ਕਾਹਦੀ ਮੰਨੀਏ?
ਆ ਮੇਰੇ ਜਵਾਕਾਂ ਦੀ ਬੇਇੱਜ਼ਤੀ ਕਿੰਨੀ ਕਰੀ ਹੈ ਤੁਸੀਂ। ਚਾਹ ਦੀ ਘੁੱਟ ਨਹੀਂ ਹੈਗੀ ਤੁਹਾਡੇ ਕੋਲੇ? ਰੋਟੀ ਦੀ ਬੁਰਕੀ ਨਹੀਂ ਹੈਗੀ ਸੀ?
ਨੀ ਕਾਹਦੀ ਬੇਇੱਜ਼ਤੀ ਕਰੀ ਐ? ਤੇਰੀ ਸੱਸ ਹੀ ਬਾਹਲੀ ਅੱਖਾਂ ਦੀ ਪੱਟੀ ਹੋਈ ਐ।
ਮੇਰੀ ਸੱਸ ਨਹੀਂ ਹੈਗੀ, ਜਵਾਕਾਂ ਨੂੰ ਲੈ ਕੇ ਤੁਰ ਪਈ। ਮੇਰੀ ਕੁੜੀ ਪਤਾ ਕਿੰਨਾ ਰੋਈ ਹੈਗੀ ਫੋਨ 'ਚ।
ਲੈ।
ਹਾਂ।
ਮੈਂ ਤੈਨੂੰ ਫੋਨ ਕਰਤਾ ਕੁੜੀ ਨੇ।
ਆਹੋ, ਫੋਨ ਕਰ, ਸਾਰੀ ਸੂਹ ਆ ਮੇਰੀ ਕੁੜੀ ਨੂੰ। ਤੁਸੀਂ ਐ ਨਾ ਸਮਝੋ ਵੀ ਨਿਆਣੀ ਆ ਕੁੜੀ।
ਨੀ ਨਿਆਣੀ ਆ ਜਵਾਕੜੀ, ਇਹਨੂੰ ਅਸ ਬਸ ਕਦੋਂ ਉਹ ਥੋੜਾ ਤਾਂ ਹਰਪ੍ਰੀਤ ਨੇ ਪਤਾ ਨਹੀਂ ਭਾਈ ਚਾਹ ਚੂ ਪਿੱਛੇ ਕਿਵੇਂ ਜੇ ਕੁਛ ਹੋ ਗਿਆ ਤੇ ਕੁਛ ਬਸ ਫਿਰ ਮੈਂ ਕਹਿਦਾ, ਮੈਂ ਕਿਹਾ ਜਵਾਕਾਂ ਨੇ ਜੀ ਨਹੀਂ ਲਾਉਣਾ, ਮੈਂ ਤਾਂ ਭਲੇ ਦੀ ਗੱਲ ਕਰੀ ਸੀ ਇਹਨਾਂ ਦੇ।
ਜਦੋਂ ਤੁਸੀਂ ਬੇਇੱਜ਼ਤੀ ਕਰਨੀ ਸੀ ਫਿਰ ਸੱਦਿਆ ਕਿਉਂ? ਤੁਸੀਂ ਨਾਨਕ ਸੱਕ ਜਾਏ ਹੁੰਦੇ, ਇੱਥੇ ਕੋਈ ਗਵਾਂਢ 'ਚ ਬਿਠਾਇਆ ਜਾਂਦੀ ਆ ਕਿਸੇ ਨੂੰ। ਫਿਰ ਮੇਰੀ ਸੱਸ ਤੋਂ ਕੀ ਕਰਾਉਣਾ ਸੀ?
ਨਹੀਂ ਫਿਰ ਹੁਣ ਵੀ ਬਿਠਾਵਾਂਗੀ, ਹੁਣ ਕੀ ਕਰਾਂਗੇ ਹੁਣ?
ਤੇ ਫਿਰ ਉਹਦੀ ਸੱਦ ਲੈਂਦੀ ਆ ਤੁਸੀਂ।
ਤੇ ਹੁਣ ਤਾਂ ਬੰਦਾ ਤਾਂ ਪੁੱਛ ਛੱਡਿਆ ਮੈਂ ਤਾਂ, ਇਹ ਤਾਂ ਮੁੰਡਾ ਜਿਹਾ ਕਰਦਾ ਇਹਨਾਂ ਦਾ।
ਮੈਂ ਤਾਂ ਪਾਉਂਦੀ ਨਹੀਂ ਸੀ ਪੈੜ, ਮੈਂ ਤਾਂ ਪਾਉਂਦੀ ਨਹੀਂ ਹੈਗੀ ਸੀ ਪੈੜ, ਮੈਨੂੰ ਆਵਦੇ ਜਵਾਕਾਂ ਦੀ ਮਾਰੀ ਨੂੰ ਆਉਣਾ ਪੈ ਗਿਆ। ਨਹੀਂ ਬੁੜੀ ਨੂੰ ਰੱਖੀ ਰੱਖਦੇ ਸਾਰੀ ਉਮਰ ਇੱਥੇ।
ਭੇਜੀ ਭਾਈ, ਨਾ ਭੇਜਿਆ ਕਰ, ਨਾ ਉਹਦੀ ਸੱਸ ਨੂੰ ਭੇਜਿਆ ਕਰ ਤੇ ਨਾ ਜਵਾਕਾਂ ਨੂੰ ਭੇਜਿਆ ਕਰ।
ਮੈਂ ਤਾਂ ਉੱਤੋਂ ਦੀ ਲੈ ਕੇ ਆਏ ਆ ਮਾਮੀ, ਮੈਂ ਤਾਂ ਤੋਰਦੀ ਨਹੀਂ ਹੈਗੀ ਸੀ, ਜਵਾਕਾਂ ਨੂੰ ਲੈ ਕੇ ਆਈ ਹੈਗੀ।
ਕੋਈ ਸਾਨੂੰ ਤਾਂ ਲੋੜ ਨਹੀਂ।
ਕਹਿੰਦੀ ਮੇਰੇ ਨਾਲ ਪੈਂਦੇ, ਮੈਂ ਤਾਂ ਲੈ ਕੇ ਜਾਊਂਗੀ। ਛੇਤੀ ਜੀ ਨਹੀਂ ਲੱਗਦਾ ਸੀ ਜਵਾਕਾਂ ਮੇਰਾ ਤਾਂ।
ਕੱਲੀ ਆ ਜਾਂਦੀ, ਕੱਲੀ ਕੱਲੀ ਆ ਜਾਂਦੀ, ਬੱਗ ਚੱਕਦੇ ਹੀ ਨਾਲ।
ਭੁੱਖੇ ਤਿਹਾਏ ਮਾਰਤੇ। ਭੁੱਖੇ ਤਿਹਾਏ ਮਾਰਤੇ ਮੇਰੇ ਜਵਾਕ।
ਤਾਂ ਕੋਠਿਆਂ ਤੇ ਚੜ੍ਹ ਜਾਂਦੇ ਨੇ ਤੇ ਥੱਲੇ
ਤੈਨੂੰ ਪਤਾ ਮਾਮੀ, ਮੇਰੀ ਗੱਲ ਸੁਣ, ਜਵਾਕ ਕਰਨਗੇ ਚੌੜ ਵੀ ਕਰਨਗੇ ਜਵਾਕ, ਸਾਰਾ ਕੁਛ ਹੀ ਕਰਨਗੇ ਫਿਰ।
ਨੀ ਭੈਣੇ, ਮੇਰੀ ਸੁਣ ਲੈ ਗੱਲ।
ਜਦੋਂ ਤੁਹਾਡੇ ਜਵਾਕ ਜਾਂਦੇ, ਮੈਂ ਤਾਂ ਕਦੇ ਨੱਕ ਵੱਟਿਆ ਨਹੀਂ ਹੈਗਾ।
ਭੈਣੇ, ਮੇਰੇ ਤਾਂ ਇੰਨੇ ਜਵਾਕ ਜਾਂਦੀ ਨਹੀਂ ਸਾਡੇ ਤਾਂ।
ਹਾਂ, ਮੇਰੇ ਕਿਹੜਾ ਰੋਜ਼ ਬੈਠੇ ਰਹਿੰਦੇ ਤੁਹਾਡੇ ਘਰੇ?
ਫਿਰ ਭਾਈ ਨਾ ਭੇਜੀ, ਜਦ ਨੂੰ ਇੰਨਾ ਬਾਹਲੇ ਪਿਆਰੇ ਨੇ ਜਵਾਕ, ਆਪਦੀ ਲਾਡ।
ਮੈਨੂੰ ਤਾਂ ਪਿਆਰੇ ਹੀ ਹੈਗੇ, ਆਪਦੇ ਜਵਾਕ ਮਰਵਾਉਣੇ ਨਹੀਂ ਹੈਗੇ ਸਾਤੋਂ। ਹਾਂ, ਭੁੱਖੇ ਤਿਹਾਏ ਮਾਰਦੇ
ਨੂੰ ਅਸੀਂ ਕੀ ਗੋਲੀਆਂ ਸੁੰਨੀ ਖੜੇ ਆਂਗੇ?
ਸੁੰਨੀ ਬੈਠੀ ਆ।
ਹਾਂ, ਦੇਖ ਲੈ, ਮੈਂ ਮਰ ਜਾ, ਨੀ ਭੋਰੇ ਦੀ ਟੇਂਗਰੀ ਆ, ਦੇਖ ਲੈ ਨੀ ਚੀਚਲੀ, ਨੀ ਫੋਨ ਕਰਦਾ ਤਾਂ ਕਹਿੰਦੇ ਹੁੰਦੇ, ਹੁਣ ਤਾਂ ਕਈ ਜੰਮਦੀ ਮੋਬਾਈਲਾਂ ਲਾਹ ਫੋਨ ਲਾਉਣ ਲੱਗ ਜਾਂਦੇ ਨੇ, ਉਹੀ ਗੱਲ ਹੋ ਗਈ। ਲੈ ਨੀ ਭੋਰੇ ਦੀ ਜਵਾਕੜੀ ਨੇ, ਚੀਚੜੀ ਨੇ ਕਿੱਡੀ ਦੇਖ ਲੈ ਅੱਗ ਸਿੱਟਤੀ, ਉਹਦੀ ਫੋਨ ਖੜਕਾਤਾ ਉਹਦੀ ਮਾਂ ਕੋਲੇ ਵੀ ਸਾਡੇ ਨਾਲ ਤਾਂ ਲੜ ਪਏ। ਅੱਗੇ ਤਾਂ ਪਰਦਾ ਰਹਿ ਜਾਂਦਾ, ਹੁਣ ਤਾਂ ਜਵਾਕ ਪਰਦੇ ਵੀ ਨਹੀਂ ਕਿਤੇ ਰਹਿਣ।
ਲੈ, ਉਹਨਾਂ ਨਾਲ ਲੜਨ ਵਗ ਗਈ ਸੁੱਖੀ ਤਾਂ, ਹੁਣ ਪਤਾ ਨਹੀਂ ਕੀ ਕੁਛ ਕਰ ਦੇਣਗੇ ਉੱਥੇ, ਉਹਨਾਂ ਝਾਟ ਮਚਿੱਟੇ ਹੋ ਜਾਣ। ਮੈਂ ਜਵਾਕ ਵੀ ਨਾਲ ਲਈ ਖੜੀ ਐ, ਜਵਾਕਾਂ ਨੂੰ ਨਾ ਕਿਤੇ ਕੁੱਟ ਜਾਣ ਸੰਨੇ ਸੰਨ। ਬੂ ਕਿੱਡੀ ਬੇਇੱਜ਼ਤੀ ਕਰੀ ਆ। ਹੁਣ ਮੈਂ ਤਾਂ ਆਪਦੀ ਨੂੰਹ ਮੂਹਰੇ ਬੋਲਣ ਜੋਗਰੀ ਨਹੀਂ ਰਹੀ ਵੀ ਤੇਰੇ ਪੇਕੇ ਇਹੋ ਜਿਹੇ, ਮੈਨੂੰ ਐਂ ਆਖੂ ਸਾਰੀ ਉਮਰ। ਹੁਣ ਅੱਗੇ ਆਈ ਜਾਂਦੀ ਸੀ ਇੱਥੇ, ਡਿੱਗਦੀ ਪੈਂਦੀ ਬਹਿ ਜਾਂਦੀ ਸੀ ਆ ਕੇ ਇਹਨਾਂ ਦੇ ਬਾਹਰ ਚ। ਮੈਂ ਕਿਉਂ ਲਈ ਜਵਾਕ ਚੱਕ ਕੇ ਨੇ? ਸੁੱਖੀ ਨੇ ਬਥੇਰਾ ਕਿਹਾ ਵੀ ਤੂੰ ਮੇਰੇ ਜਵਾਕਾਂ ਨੂੰ ਨਾ ਲੈ ਕੇ ਜਾ। ਹੁਣ ਮੈਂ ਕੀ ਕਰਾਂ? ਮੈਂ ਤਾਂ ਬਾਹਲੀ ਬੇਇੱਜ਼ਤੀ ਹੋ ਗਈ ਨੇ, ਤਾਂ ਸੁੱਖੀ ਨਾਲ ਹੁਣ ਦੁਸ਼ਮਣੀ ਪੈ ਗਈ ਨੇ, ਮੇਰੇ ਨਾਲ ਪੈ ਗਈ। ਮੈਂ ਮੁੜ ਕੇ ਇਹਨਾਂ ਦੇ ਘਰੇ ਆਉਣ ਜੋਗਰੀ ਨਹੀਂ ਰਹੀ। ਹੁਣ ਮੈਂ ਤਾਂ ਨਹੀਂ ਇੱਥੇ ਪੈਰ ਪਾਉਂਦੀ ਇਹਨਾਂ ਦੇ। ਚੱਲ ਬੱਸ ਆ ਜੇ ਤਾਂ ਚੜ੍ਹ ਜਾ, ਆ ਗਈ ਬੱਸ ਵੀ, ਚੜ੍ਹ ਹੀ ਜਾਂਦੀ।